ਉਹ ਕਾਰਵਾਈ ਕਰਦੇ ਪ੍ਰਸ਼ਾਸਨ। ਹੁਣ ਉਹਦੇ ਤੋਂ ਬਾਅਦ ਸਾਡਾ ਜ਼ੋਰ ਆ ਪ੍ਰਸ਼ਾਸਨ ਤੇ ਹੁੰਦਾ ਵਾ ਵੀ ਆਪਾਂ ਇਹਨਾਂ ਕੋਲ ਫਰਿਆਦ ਲੈ ਕੇ ਜਾਈਏ। ਹੁਣ 13 ਤਰੀਕ ਦੀ ਦਰਖਾਸਤ ਇਹਨਾਂ ਨੂੰ ਦਿੱਤੀ ਹੈ, ਜ਼ਿਲ੍ਹੇ ਦੇ ਐਸਐਸਪੀ ਨੂੰ ਦਿੱਤੀ, ਜਿਹੜਾ ਸਾਰੇ ਜ਼ਿਲ੍ਹੇ ਦਾ ਮਾਲਕ ਹੁੰਦਾ ਵਾ, ਇੰਚਾਰਜ ਹੁੰਦਾ ਵਾ। ਉਹ ਸਾਡੀ ਦਰਖਾਸਤ ਹੀ ਨਹੀਂ ਇਹ ਲੱਭਣ ਦਿੱਤੀ। ਫੇਰ ਅੱਕ ਕੇ ਆਪਾਂ ਆਪ 3-4 ਦਿਨ ਹੋ ਗਏ ਆ, ਆਪਾਂ ਆ 29 ਤਰੀਕ ਦਾ ਧਰਨਾ ਲਾਣਿਆ ਸੀ ਬੱਧਨੀ ਕਲਾਂ ਦੇ ਵਿੱਚ ਡੀਐਸਪੀ ਦੇ, ਜਿਹਦੇ ਵਿੱਚ ਹੁਣ ਆਪਾਂ ਸਵੇਰ ਦੇ ਇੱਥੇ ਆਪਦਾ ਇਕੱਠ ਕਰਕੇ ਆਪਣੇ ਸਿਰਫ 10-15 ਪਿੰਡ ਹੀ ਆ ਜਿਹੜੇ ਇੱਥੇ ਆਪਾਂ ਸੱਦੇ ਅੱਜ, ਦੂਜਾ ਸਾਰਾ ਜ਼ਿਲ੍ਹਾ ਆਪਣੇ ਮਗਰ ਆ। ਇਹ ਆਂਹਦੇ ਨੇ ਇੱਥੇ ਜਾਣ ਨਹੀਂ ਦੇਣਾ, ਅਸੀਂ ਦੂਜਿਆਂ ਨੂੰ ਸੱਦ ਕੇ ਉੱਥੇ ਬਹਾ ਦਿਆਂਗੇ, ਇਹ ਸਾਨੂੰ ਬਹਾਈ ਰੱਖਣ। ਸਾਡੇ ਕੋਲ ਸਾਰੇ ਤਰੀਕੇ ਹੈਗੇ ਆ ਔਰ ਆਪਾਂ ਰਹਿਣਾ ਸ਼ਾਂਤਮਈ ਤਰੀਕੇ ਨਾਲ ਆ, ਕਿਸੇ ਨੇ ਹੁੱਲੜਬਾਜ਼ੀ ਨਹੀਂ ਗੀ ਕਰਨੀ। ਬਗੈਰ ਆਖੇ ਤੋਂ ਜੋ ਤੁਹਾਨੂੰ ਕਵਾਂਗੇ ਸਪੀਕਰ ਤੋਂ, ਉਹ ਕੁਛ ਤੁਸੀਂ ਕਰਨਾ, ਉਸੇ ਤਰ੍ਹਾਂ ਤੁਸੀਂ ਤੁਰਨਾ ਵਾ। ਸ਼ਾਂਤ ਅੱਗੇ ਅਸੀਂ ਲੱਗਾਂਗੇ। ਗ੍ਰਿਫਤਾਰ ਕਰਨਾ ਹੋਊਗਾ, ਸਭ ਤੋਂ ਪਹਿਲਾਂ ਅਸੀਂ ਗ੍ਰਿਫਤਾਰੀਆਂ ਦਿਆਂਗੇ। ਲੈ ਜਾਣ ਸਾਨੂੰ, ਥਾਣੇ ਲੈ ਜਾਣ, ਜੇਲ੍ਹ 'ਚ ਲੈ ਜਾਣ, ਆਪਦਾ ਇਹ ਸਾਨੂੰ ਡਾਂਗਾਂ ਵਰ੍ਹਾ ਦੇਣ, ਇਹਨਾਂ ਨੂੰ ਖੁੱਲ੍ਹੀ ਛੁੱਟੀ ਇਹਨਾਂ ਨੂੰ। ਸ਼ਾਂਤਮਈ ਤਰੀਕੇ ਨਾਲ ਇਹਨਾਂ ਦੀਆਂ ਖਾਵਾਂਗੇ, ਭੱਜਾਂਗੇ ਨਹੀਂ। ਇਹ ਨਹੀਂ ਗਾ ਵੀ ਇਹਨਾਂ ਤੋਂ ਭੱਜ ਜਾਵਾਂਗੇ ਡਰਦੇ, ਭੱਜਾਂਗੇ ਨਹੀਂ। ਇਹ ਸਾਡਾ ਪ੍ਰਣ ਆ, ਇਨਸਾਫ ਲੈ ਕੇ ਜਾਵਾਂਗੇ। 20 ਦਿਨ ਹੋ ਗਏ ਇਹਨਾਂ ਨੂੰ ਸਾਨੂੰ ਉਡੀਕਦਿਆਂ ਨੂੰ। ਇਹ ਆਪਦੀਆਂ ਵੋਟਾਂ ਹੁੰਦੇ ਜਿਹੜੇ ਪਿੰਡਾਂ ਦੇ ਵਿੱਚ ਜਾਂਦੇ ਆ, ਆਹ ਪਿੰਡਾਂ ਦੇ ਲੋਕ ਤਾਂ ਇੱਥੇ ਬੈਠੇ ਆ।
ਗੁਰਦੁਆਰਾ ਹਰਗੋਬਿੰਦ ਸਾਹਿਬ ਪਿੰਡ ਬਿਲਾਸਪੁਰ ਵਿਖੇ ਕਰ ਰਹੇ ਹਾਂ। ਬੜੀ ਪਾਕ ਪਵਿੱਤਰ ਜਗ੍ਹਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਸਾਡਾ ਕਿਸਾਨ ਜਥੇਬੰਦੀ ਦੇ ਨਾਲ ਥੋੜ੍ਹਾ ਜਿਹਾ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ ਸੀ। ਬੜਾ ਮੰਦਭਾਗਾ ਸੀ, ਬੜੀ ਮਾੜੀ ਗੱਲ ਸੀ, ਮਾੜੀ ਘਟਨਾ ਸੀ। ਸੋ ਅਸੀਂ ਅੱਜ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਸਾਰੇ ਜੋ ਪਿੱਛੇ ਹੋਇਆ ਉਹਦੇ ਤੇ ਅਸੀਂ ਚਰਚਾ ਕੀਤੀ, ਮਹਿਸੂਸ ਕੀਤਾ ਵੀ ਜੋ ਹੋਇਆ ਇਹ ਨਹੀਂ ਸੀ ਹੋਣਾ ਚਾਹੀਦਾ। ਸੋ ਅੱਜ ਸਾਡਾ ਆਪਸ ਵਿੱਚ ਜੋ ਮਤਭੇਦ ਸੀ, ਜੋ ਇੱਕ ਦੂਸਰੇ ਪ੍ਰਤੀ ਕੋਈ ਸ਼ੰਕਾ ਸੀ, ਗਲਤਫਹਿਮੀਆਂ ਸੀ, ਉਹ ਸਾਰੀਆਂ ਦੂਰ ਹੋ ਗਈਆਂ। ਸੋ ਮੈਂ ਜਥੇਬੰਦੀ ਨਾਲ ਪਹਿਲਾਂ ਵੀ ਹਮੇਸ਼ਾ ਰਿਹਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ, ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ, ਪਹਿਲਾਂ ਵੀ ਹਮੇਸ਼ਾ ਨਾਲ ਰਹੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਖਰੀ ਸਾਹ ਤੱਕ ਮੈਂ ਨਾਲ ਰਹੂੰਗਾ ਤੇ ਮੈਂ ਸਾਰੇ ਕਿਸਾਨ ਇਹਨਾਂ ਦਾ ਕੋਟ ਕੋਟ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ।